ਦੇ ਕਿਸਾਨੀ ਦੇ ਹਾਲਾਤ ਦੇਖੋ ਕਿ ਪੱਚੀ ਪੱਚੀ ਤੀਹ ਤੀਹ ਦਿਨ ਹੋਣ ਨੂੰ ਆਏ, ਮੰਡੀਆਂ 'ਚ ਫਸਲਾਂ ਰੁਲ ਰਹੀਆਂ ਨੇ, ਕਿਸਾਨ ਬੈਠਿਆ, ਉਹਦੀ ਕਾਲੀ ਦੀਵਾਲੀ, ਉਹਨਾਂ ਦੀ, ਮਜ਼ਦੂਰਾਂ ਦੀ, ਆੜ੍ਹਤੀਆਂ ਦੀ, ਸ਼ੈਲਰ ਵਾਲਿਆਂ ਦੀ, ਦੁਕਾਨਦਾਰਾਂ, ਸਾਰਿਆਂ ਦੀ ਕਾਲੀ ਦੀਵਾਲੀ ਰਹੀ। ਇਹ ਨਿਕੰਮੀ ਸੂਬੇ ਦੀ ਸਰਕਾਰ ਤੇ ਐਂਟੀ ਪੰਜਾਬ ਪਾਲਿਸੀਜ਼ ਕੇਂਦਰ ਦੀ ਸਰਕਾਰ ਕਰਕੇ। ਇਹ ਤਾਂ ਆਪਾਂ ਸੁਣਿਆ ਕਿ ਜਿਹੜੇ ਪ੍ਰਾਈਵੇਟ ਖਰੀਦਦਾਰ ਹੁੰਦੇ ਨੇ ਉਹ ਕਿਸਾਨ ਨੂੰ ਐਕਸਪਲੋਇਟ ਕਰਦੇ, ਲੇਕਿਨ ਮੈਂ ਪਹਿਲੀ ਵਾਰੀ ਦੇਖ ਰਹੀ ਹਾਂ ਕਿ ਸਰਕਾਰੀ ਏਜੰਸੀਆਂ ਵੀ ਸਾਡਾ ਝੋਨਾ ਐਮਐਸਪੀ 'ਚ ਨਹੀਂ ਖਰੀਦ ਰਹੀ। ਵਿਚਾਰੇ ਕਿਸਾਨ ਨੂੰ ਚਾਰ ਚਾਰ ਪੰਜ ਪੰਜ ਹਜ਼ਾਰ ਰੇਟ ਤੋਂ ਘੱਟ ਵੇਚਣਾ ਪੈ ਰਿਹਾ ਹੈਗਾ ਆਪਣੀ ਫਸਲ ਚੁਕਵਾਉਣ ਵਾਸਤੇ, ਕਦੇ ਮੋਇਸਚਰ, ਕਦੇ ਕੋਈ ਬਹਾਨਾ ਕਰਕੇ। ਤਾਂ ਸਰਕਾਰੀ ਏਜੰਸੀ ਜੇ ਕਿਸਾਨ ਦਾ ਸ਼ੋਸ਼ਣ ਕਰਨ ਲੱਗ ਜੂਗੀ ਤੇ ਕਿਸਾਨ ਕਿੱਥੇ ਜਾਊਗਾ? ਇੱਕ ਪਾਸੇ ਉਹਨੂੰ ਡੀਏਪੀ ਨਹੀਂ ਮਿਲ ਰਹੀ ਹੈ, ਜਿਹੜੀ ਡੀਏਪੀ ਮਿਲ ਰਹੀ ਹੈ ਉਹਦੇ ਸੱਠ ਫੀਸਦੀ ਸੈਂਪਲ ਫੇਲ ਹੋ ਰਹੇ ਨੇ। ਇਹ ਕੇਂਦਰ ਤੇ ਸੂਬੇ ਦੀ ਸਰਕਾਰਾਂ ਰਿਸਪੌਂਸਿਬਲ ਹੈ। ਜੇ ਉਹ ਆਪਣੀ ਪਰਾਲੀ ਜਲਾਏ ਤੇ ਉਹਦੇ ਉੱਤੇ ਕੇਸ ਕੀਤੇ ਜਾਂਦੇ ਨੇ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ ਕਿ ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਤਾਈਂ ਜਿਹੜਾ ਪੰਜਾਬ ਦੇ ਕਿਸਾਨ ਦਾ ਹਸ਼ਰ ਇਸ ਕੇਂਦਰ ਦੀ ਸਰਕਾਰ ਨੇ ਕੀਤਾ ਹੈ ਸਟੇਟ ਸਰਕਾਰ ਦੀ ਹਮਾਇਤ ਦੇ ਨਾਲ, ਅੱਜ ਨਾ ਤਾਂ ਉਹ ਐਮਐਸਪੀ ਦੀ ਲੀਗਲ ਗਾਰੰਟੀ ਉਹਨਾਂ ਨੂੰ ਮਿਲੀ ਹੈ ਤੇ ਅੱਜ ਨਾ ਡੀਏਪੀ ਮਿਲ ਰਹੀ ਹੈ, ਨਾ ਫਸਲ ਚੁਕਾਈ ਜਾ ਰਹੀ ਹੈ। ਸ਼ੈਲਰ ਵਾਲਿਆਂ ਦਾ ਸਾਰੇ ਬੰਦ ਹੋਈ ਜਾ ਰਹੇ, ਉਹ ਬੈਂਕਰਪਟ ਹੋ ਕੇ, ਕਿਉਂਕਿ ਉਹਨਾਂ ਦਾ ਸਪੇਸ ਜਿਹੜਾ ਰੇਕ ਦੇ ਕੇ ਸੈਂਟਰ ਨੂੰ ਜਗ੍ਹਾ ਬਣਾਣੀ ਹੁੰਦੀ ਹੈ ਸ਼ੈਲਰਾਂ ਦੇ ਵਿੱਚ, ਉਹ ਜਗ੍ਹਾ ਅੱਜ ਤਾਈਂ ਨਹੀਂ ਬਣਾ ਸਕੀ, ਤਾਂ ਜੇ ਕਰਕੇ ਉਹ ਨਹੀਂ ਚੱਕ ਰਹੇ ਨੇ। ਸੋ ਮਜ਼ਦੂਰਾਂ ਦਾ ਨੁਕਸਾਨ, ਆੜ੍ਹਤੀਆਂ ਦਾ। ਸੋ ਇੱਕ ਮੁੱਦਾ ਸਭ ਤੋਂ ਜ਼ਰੂਰੀ ਜਿਹੜਾ ਮੈਂ ਕਿਹਾ ਕਿ ਹਰ ਪਾਰਟੀ ਇਹਨੂੰ ਅਪੋਜ਼ ਨਹੀਂ ਕਰ ਸਕਦੀ, ਤੁਸੀਂ ਕਿਸਾਨਾਂ ਦੇ ਉੱਤੇ ਚਰਚਾ ਜ਼ਰੂਰ ਕਰੋ। ਦੂਜਾ ਮੁੱਦਾ ਜਿਹੜਾ ਮੈਂ ਚੱਕਿਆ ਕਿ ਲਗਾਤਾਰ ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈਗਾ, ਅੱਜ ਸਾਡੀ ਰਾਜਧਾਨੀ ਚੰਡੀਗੜ੍ਹ, ਇੱਕ ਕੋਈ ਇੰਡੀਪੈਂਡੈਂਟ ਐਮਪੀ ਹਰਿਆਣੇ ਤੋਂ ਜਿੱਤ ਗਿਆ ਜਿਹੜਾ ਕਹਿੰਦਾ ਵੀ ਸਾਡੀ ਰਾਜਧਾਨੀ, ਤੇ ਇਹ ਲੱਗਦਾ ਇਹਨਾਂ ਲੋਕਾਂ ਨੇ ਜਾਂ ਤਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਨਹੀਂ ਪੜ੍ਹਿਆ ਜਿਹੜਾ ਪਾਰਲੀਮੈਂਟ ਤੋਂ ਪਾਸ ਹੋਇਆ, ਜਿੱਥੇ ਇਹ ਟੈਂਪਰੇਰੀ ਰਾਜਧਾਨੀ ਪੰਜਾਬ ਤੇ ਚੰਡੀਗੜ੍ਹ ਜਿਹੜਾ ਸਾਲ ਬਾਅਦ ਪੰਜਾਬ ਨੂੰ ਦਿੱਤੀ ਜਾ, ਹੁਣ ਉਹਦੇ ਤੋਂ ਤੀਹ ਕਿੰਨੇ ਸਾਲ ਨਿਕਲ ਗਏ, ਤਿੰਨੇ ਦਹਾਕੇ ਨਿਕਲ ਗਏ, ਅੱਜ ਤਾਈਂ ਸਾਨੂੰ ਨਹੀਂ ਮਿਲੀ। ਤੇ ਸੈਂਟਰਲ ਦੀ ਐਨਵਾਇਰਮੈਂਟ ਮਿਨਿਸਟਰੀ ਨੇ ਚੱਕ ਕੇ ਦਸ ਏਕੜ ਜ਼ਮੀਨ ਚੰਡੀਗੜ੍ਹ ਵਿੱਚ ਹਰਿਆਣੇ ਨੇ ਵਿਧਾਨ ਸਭਾ ਮੰਗਿਆ ਤਾਂ ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਦਿੱਤਾ। ਮਤਲਬ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕੀਤਾ। ਅੱਗੇ ਹੀ ਪਹਿਲੇ ਹੋਮ ਮਿਨਿਸਟਰੀ ਨੇ ਜਿਹੜਾ ਸੱਠ ਚਾਲੀ ਰੇਸ਼ੋ ਜਿਹੜਾ ਹੁੰਦਾ ਸੀ ਪੰਜਾਬ ਤੇ ਹਰਿਆਣੇ ਦੇ ਆਫੀਸਰਸ ਦਾ, ਉਹਨੂੰ ਡਾਇਲਿਊਟ ਕਰਕੇ ਬਾਹਰ ਦੇ ਅਫਸਰ ਲਾ ਕੇ, ਸੋ ਹਰ ਪੱਖੋਂ ਸਾਡੀ ਰਾਜਧਾਨੀ ਸਾਡੋਂ ਖੋਈ ਜਾ ਰਹੀ ਹੈ। ਸਾਡੇ ਪਾਣੀ ਤਾਂ ਪਹਿਲੇ ਹੀ ਖੋਇਆ ਹੋਇਆ ਹੈਗਾ, ਤੇ ਹੁਣ ਸਾਡੀ ਪੰਜਾਬ ਯੂਨੀਵਰਸਿਟੀ ਵੀ, ਜਿਹਦੀ ਇਕੱਤੀ ਅਕਤੂਬਰ ਨੂੰ ਉਹਨਾਂ ਦਾ ਟੈਨਿਓਰ ਖਤਮ ਹੁੰਦਾ ਹੈ ਸੈਨੇਟ ਦਾ, ਚਾਰ ਚਿੱਠੀਆਂ ਲਿਖ ਛੱਡੇ ਨੇ, ਕਿਉਂ ਵਾਈਸ ਪ੍ਰੈਜ਼ੀਡੈਂਟ ਸਾਹਿਬ ਇਲੈਕਸ਼ਨ ਦੀ ਮਨਜ਼ੂਰੀ ਨਹੀਂ ਦਿੰਦੇ, ਜਿਹਦੇ ਕਰਕੇ ਪੰਜਾਬ ਯੂਨੀਵਰਸਿਟੀ ਦਾ ਬਹੁਤ ਵੱਡਾ ਨੁਕਸਾਨ ਹੋ, ਉੱਥੇ ਧਰਨੇ। ਸੋ ਹਰ ਪੱਖੋਂ ਸਾਡੀ ਐਜੂਕੇਸ਼ਨ ਸਿਸਟਮ ਹੋਏ, ਸਾਡੀ ਕਿਸਾਨੀ ਹੋਏ, ਸਾਡੀ ਰਾਜਧਾਨੀ ਹੋਏ, ਸਾਡਾ ਪਾਣੀ ਹੋਏ, ਹਰ ਪੱਖੋਂ ਪੰਜਾਬ ਦੇ ਨਾਲ ਜਿਹੋ ਜਿਹਾ ਵਿਤਕਰਾ, ਸੈਂਟਰਲ ਫੰਡਸ ਵੀ ਮੈਂ ਰੇਜ਼ ਕੀਤੇ। ਮੈਨੂੰ ਹੈਰਾਨੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਇਹ ਗੱਲ ਨਹੀਂ ਚੱਕੀ। ਸਾਡਾ ਐਜੂਕੇਸ਼ਨ ਫੰਡ ਹੋਏ, ਸਾਡਾ ਹੈਲਥ ਫੰਡ ਹੋਏ, ਹਜ਼ਾਰਾਂ ਕਰੋੜ ਰੁਪਇਆ ਤੁਸੀਂ ਸਾਡਾ ਉਹ ਵੀ ਰੋਕੀ ਬੈਠੇ ਹੋ। ਸੋ ਇਹ ਜਿਹੜੇ ਜ਼ਰੂਰੀ ਮੁੱਦੇ ਪੰਜਾਬ ਦੇ, ਇਹ ਜ਼ਰੂਰ ਡਿਸਕਸ ਕਰਨ ਵਾਸਤੇ ਸਮਾਂ ਚਾਹੀਦਾ ਹੈਗਾ। ਭਾਵੇਂ ਸਾਡੇ ਹੁਣ ਲੈਂਡ ਐਕੁਜੀਸ਼ਨ ਜਿਹੜੀ ਭਾਰਤਮਾਲਾ ਜ਼ਮੀਨ ਦੇ ਅਧੀਨ ਜਿਹੜਾ ਜਾਮਨਗਰ ਅਜਮੇਰ ਵਾਲਾ ਜਿਹੜਾ ਹਾਈਵੇ ਜਿਹੜਾ ਬਣ ਰਿਹਾ ਹੈ, ਉਹ ਵੀ ਕਿਸਾਨ ਆਪ ਦੀ ਜ਼ਮੀਨ ਵਾਸਤੇ ਲੜ ਰਿਹਾ ਕਿ ਸਾਨੂੰ ਸਾਨੂੰ ਪੂਰਾ ਮੁੱਲ ਨਹੀਂ ਮਿਲ ਰਿਹਾ ਤੇ ਮਾਰ ਕੁੱਟ ਕੇ ਉਹਦੀ ਜ਼ਮੀਨ ਕਬਜ਼ਾ ਕੀਤੀ ਜਾ ਰਹੀ ਹੈ। ਸੋ ਇੰਨੇ ਜ਼ਰੂਰੀ ਜ਼ਰੂਰੀ ਮੁੱਦੇ ਹੈਗੇ ਤੇ ਇਹਨਾਂ ਨੇ ਦੋਨਾਂ ਨੇ ਆਪ ਦੀ ਅੰਡਰਸਟੈਂਡਿੰਗ, ਪਹਿਲੇ ਤੁਸੀਂ ਨਾ ਚੱਲਣ ਦੋ, ਉਹਦੇ ਬਾਅਦ ਅਸੀਂ ਨਹੀਂ ਚੱਲਣ, ਤਾਂ ਇਹ ਲੋਕਾਂ ਦੇ ਮੁੱਦੇ ਕਿੱਥੇ ਜਾਣ? ਲੋਕਾਂ ਦੇ ਪੈਸਿਆਂ ਦੇ ਨਾਲ ਇਹ ਪਾਰਲੀਮੈਂਟ ਚੱਲਦੀ ਹੈ, ਲੋਕਾਂ ਤੋਂ ਚੁਣ ਕੇ ਅਸੀਂ ਪਹੁੰਚਦੇ ਹਾਂ ਤੇ ਸਾਨੂੰ ਫਿਰ ਕੋਈ ਸਮਾਂ ਨਹੀਂ ਮਿਲਦਾ ਇੱਕ ਛੋਟੀ ਪਾਰਟੀਆਂ ਨੂੰ, ਉੱਪਰੋਂ ਇਹ ਇਹਨਾਂ ਦੀ ਆਪਸੀ ਲੜਾਈ 'ਚ ਇਹ ਸਾਰੇ ਮੁੱਦੇ ਰਹਿ ਜਾਂਦੇ। ਸੋ ਇਹ ਮੈਂ ਸਾਰੇ ਮੁੱਦੇ ਇੱਥੇ ਚੱਕੇ ਕਿ ਜਿਹੜੇ ਕਿਸਾਨਾਂ ਦੇ, ਸਾਡੀ ਬੰਦੀ ਸਿੱਖਾਂ ਦਾ ਮੁੱਦਾ ਬਹੁਤ ਜ਼ਰੂਰੀ ਹੈਗਾ ਕਿ ਜਿੱਥੇ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ, ਨਾ ਤਾਂ ਤੁਸੀਂ ਉਹਨਾਂ ਦੇ ਫਾਂਸੀ ਦੀ ਸਜ਼ਾ ਕਰਦੇ ਹੋ, ਦੋ ਦੋ ਵਾਰੀ ਉਹਨਾਂ ਨੇ ਉਮਰ ਕੈਦ ਭਰਤੇ ਆ, ਫਿਰ ਵੀ ਤੁਸੀਂ ਨਵਾਂ ਕਾਨੂੰਨ ਵੀ ਲਿਆਏ, ਪਰ ਉਹਨਾਂ ਦੇ ਵਿੱਚ ਜਿੱਥੇ ਕਹਿੰਦੇ ਸਾਰਿਆਂ ਨੂੰ ਇਨਸਾਫ ਮਿਲੂਗਾ, ਬੰਦੀ ਸਿੱਖਾਂ ਦੀ ਇਨਸਾਫ ਦੀ ਕੋਈ ਗੱਲ ਨਹੀਂ। ਇੱਕ ਵਾਰੀ ਕਿਸੇ ਨੂੰ ਹਰ ਤੀਜੇ ਮਹੀਨੇ ਪਰੋਲ ਮਿਲਦੀ ਹੈ, ਉੱਥੇ ਬੰਦੀ ਸਿੱਖਾਂ ਨੂੰ ਤੀਹ ਪੈਂਤੀ ਸਾਲਾਂ 'ਚ ਚਾਰ ਸਾਲ ਦੀ, ਦੋ ਵਾਰੀ ਚਾਰ ਘੰਟਿਆਂ ਦੀ ਪਰੋਲ ਮਿਲਦੀ ਹੈ। ਸੋ ਇਹ ਸਾਰੀ ਜਿਹੜੀ ਨਸ਼ਿਆਂ ਦਾ ਵੱਡਾ ਮੁੱਦਾ ਕਿ ਬਾਰਾਂ ਪੰਦਰਾਂ ਸਾਲ ਹੋ ਗਏ ਸਰਕਾਰ ਨੂੰ ਹੁਣ ਤੇ ਬਾਰਡਰ ਦੇ ਪਾਰੋਂ ਰੋਜ਼ ਡਰੋਨਾਂ ਦੇ ਰਾਹੀਂ ਆ ਰਿਹਾ, ਕੀ ਕੀਤਾ ਹੈ? ਹੋਮ ਮਿਨਿਸਟਰੀ ਜਵਾਬ ਕਿਉਂ ਨਹੀਂ ਦਿੰਦੀ ਇਹਨਾਂ ਚੀਜ਼ਾਂ ਦਾ?